INDIAN TV news Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਦੁਆਬਾ ਪੈਟਰੋਲ ਪੰਪ ਦੇ ਸੇਲਜ਼ਮੈਨ ਨੂੰ ਜ਼ਖਮੀ ਕਰਕੇ ਦੋ ਨੌਜਵਾਨ ਨਕਦੀ ਲੁੱਟ ਕੇ ਹੋਏ ਫਰਾਰ। ਦੁਆਬਾ ਪੈਟਰੋਲ ਪੰਪ ਤੇ ਤੇਲ ਪਾਉਣ ਆਏ ਕੁਝ ਨੌਜਵਾਨਾਂ ਵੱਲੋਂ ਲੁੱਟ-ਖੋਹ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਜਾਣਕਾਰੀ ਦਿੰਦਿਆਂ ਪੈਟਰੋਲ ਪੰਪ ਦੇ ਮਾਲਕ ਕਰਨ ਪ੍ਰਤਾਪ ਸਿੰਘ ਨੇ ਦੱਸਿਆ ਕਿ ਰਾਤ 8 ਵਜੇ ਕੁਝ ਨੌਜਵਾਨ ਪੈਟਰੋਲ ਪੰਪ ਤੇ ਮੋਟਰਸਾਈਕਲ ਵਿੱਚ ਤੇਲ ਪਾਉਣ ਲਈ ਆਏ। ਇਸ ਦੌਰਾਨ ਉਹਨਾਂ ਨੇ ਪੰਪ ਦੇ ਇੱਕ ਕਰਿੰਦੇ ਸੇਲਜ਼ਮੈਨ ਗੁੱਡੂ ਪੁੱਤਰ ਰਾਧੇ ਸ਼ਾਮ ਨਾਲ ਬਹਿਸਬਾਜ਼ੀ ਕੀਤੀ ਤੇ ਬਾਅਦ ਵਿੱਚ ਚਲੇ ਗਏ। ਬਾਅਦ ਵਿੱਚ ਰਾਤ ਕਰੀਬ 9 ਵਜੇ ਜਦੋਂ ਗੁੱਡੂ ਰੋਟੀ ਲੈਣ ਲਈ ਜਾ ਰਿਹਾ ਸੀ ਤਾਂ ਉਹਨਾਂ ਨੂੰ ਦੋ ਨੌਜਵਾਨਾਂ ਨੇ ਪੰਪ ਦੇ ਨੇੜੇ ਹੀ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ, ਜੋ ਉਸ ਸਮੇਂ ਉਸ ਦੇ ਕੋਲ ਪੈਟਰੋਲ ਪੰਪ ਦੀ ਕੁਝ ਨਕਦੀ ਸੀ, ਉਹ ਵੀ ਖੋਹ ਕੇ ਫਰਾਰ ਹੋ ਗਏ। ਪੈਟਰੋਲ ਪੰਪ ਮਾਲਕ ਨੇ ਦੱਸਿਆ ਕਿ ਜਦੋਂ ਉਹਨਾਂ ਨੂੰ ਇਸ ਘਟਨਾ ਦਾ ਪਤਾ ਲੱਗਿਆ ਤਾਂ ਉਹ ਮੌਕੇ ਤੇ ਪਹੁੰਚ ਕੇ ਜ਼ਖਮੀ ਨੌਜਵਾਨ ਨੂੰ ਇਲਾਜ ਲਈ ਸਿਵਲ ਹਸਪਤਾਲ ਦਾਖਲ ਕਰਵਾਇਆ, ਜਿੱਥੇ ਡਿਊਟੀ ਡਾਕਟਰ ਹਰਸਿਮਰਨ ਕੌਰ ਵੱਲੋਂ ਉਸ ਦਾ ਇਲਾਜ ਜਾਰੀ ਹੈ ਤੇ ਉਸ ਦੀ MLR ਕੱਟ ਕੇ ਸੰਬੰਧਿਤ ਥਾਣੇ ਨੂੰ ਭੇਜ ਦਿੱਤੀ ਗਈ ਹੈ। ਕਪੂਰਥਲਾ ਤੋਂ ਪੱਤਰਕਾਰ ਮਨਜੀਤ ਸਿੰਘ ਚੀਮਾ ਦੀ ਰਿਪੋਰਟ।
ਨਾਮ ਜੀ ਤੁਹਾਡਾ?
ਭਾਜੀ, ਕਰਨ ਪ੍ਰਤਾਪ ਸਿੰਘ।
ਇਹ ਕੀ ਹਾਦਸਾ ਹੋਇਆ ਤੁਹਾਡੇ ਨਾਲ?
ਤੇ ਸਾਡੇ ਪੰਪ ਤੇ ਪਹਿਲਾਂ 8, 8:30 ਵਜੇ ਆਏ, ਉਦੋਂ ਤੇਲ ਪਵਾਇਆ ਇਹਨਾਂ ਨੇ। ਤੇਲ ਪਵਾ ਕੇ ਬਹਿਸ ਬਸਈਆ ਹੋ ਗਿਆ ਇਹਨਾਂ ਦਾ।
ਕਿੰਨਾ ਨਾਲ?
ਮੁੰਡੇ ਜਿਹੜਾ ਮੱਸੂ ਸੀਗਾ ਤੇ ਇੱਕ ਮੱਸੂ ਦਾ ਨਾਲ ਭਾਂਜਾ।
ਮੱਸੂ ਦੇ ਮਤਲਬ ਭਾਂਜਾ ਹੀ।
ਭਾਂਜਾ ਕੋਈ ਡਰਾਈਵਰ ਹੈਗਾ ਬਿੱਟੂ ਲਾਹੌਰੀ ਦਾ, ਉਹਦੇ ਡਰਾਈਵਰ ਹੈ।
ਅੱਛਾ ਜੀ।
ਤੇ ਉਸ ਤੋਂ ਬਾਅਦ ਫਿਰ ਰਾਤ ਨੂੰ ਆ ਗਏ ਫਿਰ ਉਹ ਦੁਬਾਰਾ, ਤੇ ਮੁੰਡਾ ਪੰਪ ਦੇ ਸਾਹਮਣੇ ਸੀਗਾ ਤੇ ਉੱਥੇ ਨਾਲ ਸਾਡੇ ਦੋ ਮੁੰਡੇ ਸੀਗੇ, ਇੱਕ ਮੈਨੇਜਰ ਸੀਗਾ ਤੇ ਦੂਸਰਾ ਮੁੰਡਾ ਸਾਡਾ ਸੇਲਮੈਨ ਸੀਗਾ ਨਾਲ।
ਅੱਛਾ ਜੀ।
ਤੇ ਉਹ ਰੋਟੀ ਲੈਣ ਗਏ ਸੀ ਦੋਵੇਂ ਜਣੇ ਤੇ ਉਦੋਂ ਦੇ ਮਗਰ ਲੱਗੇ ਸੀ ਕਿਤੇ ਉਹਨਾਂ ਦੇ। ਤੇ ਉਦੋਂ ਉਹਨਾਂ ਨੇ ਪਹਿਲਾਂ ਫੜ ਕੇ ਉਹਦੀ ਜੇਬ 'ਚ ਜਿੰਨੇ ਪੈਸੇ ਸੀ ਉਹ ਵੀ ਖੋਹ ਲਏ ਉਹਨਾਂ ਨੇ ਤੇ ਉਸ ਤੋਂ ਬਾਅਦ ਉਹਦੇ ਸਿਰ 'ਚ ਦਾਤ ਮਾਰਿਆ ਉਹਦੇ। ਤੇ ਹੁਣ ਵਿਚਾਰੇ ਦਾ ਹਸਪੀਟਲ ਲੈ ਕੇ ਆਏ ਉਹਨੂੰ, ਫਸਟ ਏਡ ਦਿੰਦੇ ਪਏ, ਹੁਣ ਬਾਅਦ 'ਚੋਂ MRI ਕਰਾਵਾਂਗੇ, ਫਿਰ ਪਤਾ ਲੱਗੂ ਕੀ ਇੰਸੀਡੈਂਟ, ਕਿੰਨੀ ਕੁ ਸੱਟ ਲੱਗੀ ਹੈ।
ਠੀਕ।